ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆ ਜੋ ਵੀਡੀਓ ਪਾਉਣ ਦਾ ਮਕਸਦ ਆ, ਉਹ ਕੁਝ ਮੈਂ ਗੱਲਾਂ ਦੱਸਣੀਆਂ ਨੇ ਜੋ ਕਲੈਰੀਫਿਕੇਸ਼ਨ ਹੋਈ ਆ। ਬੱਬੂ ਮਾਨ ਦਾ ਕੋਈ ਕਰੀਬੀ ਆ, ਜੈਸੀ, ਮੁੰਡੇ ਦਾ ਨਾਮ ਜੱਸੀ ਆ ਤੇ ਉਹ ਆਪਣੇ ਆਪ ਨੂੰ ਜੈਸੀ ਪ੍ਰੋਨਾਂਸ ਕਰਦਾ ਆ, ਜੈਸੀ ਚਹਿਲ, ਤੇ ਉਹ ਸਿਡਨੀ ਦੇ ਵਿੱਚ ਰਹਿੰਦਾ। ਉਹਨੇ ਮੈਨੂੰ ਰਿਪਲਾਈ ਕੀਤਾ ਸੀਗਾ ਕੁਝ ਦਿਨ ਪਹਿਲਾਂ ਤੇ ਉਹਦੇ ਰਿਪਲਾਈ ਦੇ ਉੱਤੇ ਮੈਂ ਫਿਰ ਉਹਨੂੰ ਰਿਪਲਾਈ ਦਿੱਤਾ ਸੀਗਾ। ਤੇ ਅੱਜ ਸਵੇਰੇ ਸਵੇਰੇ ਉਹਦੀ ਕਾਲ ਆਈ ਮੈਨੂੰ, ਕਹਿ ਰਿਹਾ ਸੀ ਕਿ ਬਾਈ ਤੂੰ ਜੋ ਰਿਪਲਾਈ ਕੀਤਾ ਮੈਨੂੰ ਵੀ ਬਹੁਤ ਮੈਨੂੰ ਤੂੰ ਗਲਤ ਬੋਲਿਆ, ਵੀ ਇਸ ਤਰ੍ਹਾਂ ਨਹੀਂ ਬੋਲਣਾ ਚਾਹੀਦਾ ਸੀ। ਤੇ ਚਲੋ ਸਾਡੇ ਵਿੱਚ ਫਿਰ ਇੱਕ ਘੰਟਾ ਗੱਲਬਾਤ ਹੋਈ, ਕੁਛ ਉਹਨੇ ਮੈਨੂੰ ਆਪਣੇ ਵੱਲੋਂ ਕਲੈਰੀਫਿਕੇਸ਼ਨ ਦਿੱਤੀ, ਕੁਛ ਮੈਂ ਦਿੱਤੀ ਉਹਨੂੰ, ਤੇ ਫਿਰ ਬਾਅਦ ਵਿੱਚ ਦੋਹਾਂ ਨੇ ਇੱਕ ਫੈਸਲਾ ਲਿਆ ਤੇ ਉਹ ਫੈਸਲੇ ਤੋਂ ਬਾਅਦ ਅਸੀਂ ਡਿਸਾਈਡ ਕੀਤਾ ਕਿ ਜੋ ਮੈਂ ਉਹਨੂੰ ਰਿਪਲਾਈ ਕੀਤਾ ਮੈਂ ਉਹ ਡਿਲੀਟ ਕਰੂੰਗਾ ਤੇ ਜੋ ਉਹਨੇ ਮੈਨੂੰ ਰਿਪਲਾਈ ਕੀਤਾ ਸੀਗਾ ਉਹ ਫਿਰ ਉਹਨੂੰ ਡਿਲੀ ਉਹ ਰਿਪਲਾਈ ਨੂੰ ਡਿਲੀਟ ਕਰੂਗਾ। ਗੱਲ ਹੁਣ ਇਹ ਹੋਈ ਆ, ਉਹਨੇ ਕਿਹਾ ਕਿ ਬੱਬੂ ਮਾਨ ਨੇ ਜੋ ਪਹਿਲਾਂ ਗੀਤ ਗਾ ਲਏ ਉਹਦੇ 'ਤੇ ਤੂੰ ਬਹੁਤ ਵੀਡੀਓ ਪਾ ਚੁੱਕਿਆ ਆ, ਹੁਣ ਨਾ ਪਾਈ, ਹੁਣ ਉਦੋਂ ਪਾਈ ਜਦੋਂ ਉਹ ਦੁਬਾਰਾ ਕੋਈ ਗਲਤ ਗੀਤ ਗਾਊਗਾ, ਪੁਰਾਣੇ ਗੀਤਾਂ ਨੂੰ ਕਹਿੰਦਾ ਨਾ ਘੜੀਸ। ਤੇ ਮੈਂ ਉਹਨੂੰ ਇਹ ਕਿਹਾ ਸੀਗਾ ਕਿ ਗੀਤ ਬੇਸ਼ੱਕ ਪੁਰਾਣੇ ਨੇ ਬਟ ਅੱਜ ਵੀ ਅਖਾੜਿਆਂ ਦੇ ਵਿੱਚ ਗਾਏ ਜਾਂਦੇ ਨੇ ਉਹ, ਤੇ ਉਹਨਾਂ ਨੂੰ ਗਾਉਣਾ ਬੰਦ ਕਰੇ। ਸੋ ਜਿਵੇਂ ਕਿ ਮੈਂ ਉਹਨੂੰ ਬੱਬੂ ਮਾਨ ਦੇ ਸੰਬੰਧ ਵਿੱਚ ਮੈਂ ਪਿਛਲੀ ਵੀਡੀਓ ਦੇ ਵਿੱਚ ਵੀ ਕਿਹਾ ਸੀਗਾ ਕਿ ਇੱਧਰੋਂ ਮੈਂ ਵੀਡੀਓ ਪਾਈ ਜਾਊਂਗਾ, ਉੱਧਰੋਂ ਉਹ ਗੀਤ ਗਾਈ ਜਾਊਗਾ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਠੀਕ ਆ, ਕਨੈਕਸ਼ਨ ਵੀਕ ਹੋ ਗਿਆ, ਚਲੋ ਕੋਈ ਨਹੀਂ। ਇੱਧਰੋਂ ਮੈਂ ਵੀਡੀਓ ਪਾਈ ਜਾਊਂਗਾ, ਉੱਧਰੋਂ ਉਹਨੇ ਗੀਤ ਗਾਈ ਜਾਣੇ ਨੇ, ਇਹਦਾ ਕੋਈ ਸਿੱਟਾ ਨਹੀਂ ਨਿਕਲਣਾ, ਕੋਈ ਰਿਜ਼ਲਟ ਨਹੀਂ ਨਿਕਲਣਾ ਕਿ ਉੱਧਰੋਂ ਉਹਨੇ ਵੀਡੀਓ ਪਾ ਉੱਧਰੋਂ ਉਹਨੇ ਗੀਤ ਗਾਤਾ, ਮੈਂ ਵੀਡੀਓ ਪਾਤੀ, ਇਹ ਤਾਂ ਐਉਂ ਕੰਮ ਚੱਲੀ ਜਾਣਾ ਫਿਰ। ਤੇ ਹੁਣ ਗੱਲ ਇਹ ਨਿਬੜੀ ਆ, ਉਹ ਬਾਈ ਨੇ ਚਲੋ ਪ੍ਰੋਮਿਸ ਕੀਤਾ, ਉਹ ਕਹਿੰਦਾ ਵੀ ਮੈਂ ਪੱਕਾ ਦਾਅਵਾ ਨਹੀਂ ਕਰਦਾ, ਬਟ ਜਦੋਂ ਉਹ ਇੱਥੇ ਐਡੀਲੇਡ ਦੇ ਵਿੱਚ ਆਇਆ ਬੱਬੂ ਮਾਨ ਤਾਂ ਉਹ ਮੈਨੂੰ ਉਹਦੇ ਨਾਲ ਮਿਲਾਉਣ ਦੀ ਕੋਸ਼ਿਸ਼ ਕਰੂਗਾ। ਬੱਬੂ ਮਾਨ ਤੱਕ ਗੱਲ ਪਹੁੰਚ ਚੁੱਕੀ ਆ ਕਿ ਮੈਂ ਉਹਨੂੰ ਮਿਲਣਾ ਚਾਹੁੰਦਾ ਆ। ਬੱਬੂ ਮਾਨ ਦੀ ਸਿਸਟਰ ਨੂੰ ਵੀ ਪਤਾ ਹੈ ਇਸ ਬਾਰੇ, ਜੈਸੀ ਜੈਸੀ ਚਾਹਲ ਨੇ ਦੱਸੀ ਆ ਇਹ ਗੱਲ ਮੈਨੂੰ। ਤੇ ਬਾਕੀ ਮੈਂ ਗੱਲ ਕੀਤੀ ਸੀ ਬੇਅੰਤ ਦੇ ਸੰਬੰਧ ਵਿੱਚ, ਮੈਂ ਕਿਹਾ ਬਾਈ ਇਹ ਵੀ ਬੇਅੰਤ ਨੂੰ ਇਹਨੇ ਸ਼ਹੀਦ ਕਿਹਾ ਦੋ ਹਜ਼ਾਰ ਬਾਰਾਂ ਦੇ ਵਿੱਚ, ਤਾਂ ਉਸ ਸੰਬੰਧੀ ਜੈਸੀ ਚਾਹਲ ਨੇ ਕਿਹਾ ਕਿ ਬਾਈ ਦੇਖ ਗਲਤੀਆਂ ਬੰਦਿਆਂ ਤੋਂ ਹੀ ਹੁੰਦੀਆਂ ਨੇ, ਹੁਣ ਉਹ ਗੱਲ ਨੂੰ ਵਾਰ-ਵਾਰ ਰਿਪੀਟ ਨਾ ਕਰੋ। ਕਹਿੰਦਾ ਇਹ ਕੰਮ ਨੂੰ ਹੁਣ ਤੂੰ ਰੋਕ ਲਾ, ਬੰਦ ਕਰ ਲਾ, ਜਦ ਤੱਕ ਉਹ ਕੋਈ ਗਲਤ ਗੀਤ ਨਹੀਂ ਗਾਉਂਦਾ। ਜੇ ਉਹ ਗਲਤ ਸਹੀ ਗੀਤ ਗਾ ਰਿਹਾ ਆ ਹੁਣ ਤਾਂ ਕਹਿੰਦਾ ਉਹਨੂੰ ਗਾਈ ਜਾਣ ਦਿਓ। ਜੋ ਪੁਰਾਣੇ ਗੀਤ ਨੇ ਜੋ ਹੁਣ ਸਟੇਜਾਂ 'ਤੇ ਚੱਲ ਰਹੇ ਨੇ, ਕਹਿੰਦਾ ਦੇਖ ਬਾਈ ਮੈਂ ਦਾਅਵਾ ਨਹੀਂ ਕਰਦਾ ਕਿ ਉਹਨਾਂ ਨੂੰ ਬੰਦ ਕਰ ਦੇਵੇ ਉਹ, ਠੀਕ ਆ, ਬਟ ਉਹਦੇ ਸੰਬੰਧ ਵਿੱਚ ਪਹਿਲਾਂ ਹੀ ਬਹੁਤ ਵੀਡੀਓ ਪਾ ਚੁੱਕਿਆ ਮੈਂ। ਤੇ ਮੈਂ ਵੀ ਇਹੀ ਕਿਹਾ ਸੀਗਾ ਕਿ ਵਾਰ-ਵਾਰ ਦੇਖੋ ਐਂ ਕਰਨ ਦਾ ਕੋਈ ਫਾਇਦਾ ਨਹੀਂ, ਬੈਠ ਕੇ ਗੱਲ ਨਿਬੇੜ ਲੈਂਦੇ ਹਾਂ। ਸਾਮ ਦਾਮ ਦੰਡ ਭੇਦ ਦੀ ਜੋ ਗੱਲ ਕਹੀ ਸੀਗੀ ਕਿ ਸਾਮ ਦਾ ਮਤਲਬ ਹੁੰਦਾ ਆ ਬੈਠ ਕੇ ਗੱਲ ਨਿਬੇੜ ਲੈਣੀ, ਤੇ ਬੈਠ ਕੇ ਗੱਲ ਨਿਬੇੜ ਲੈਂਦੇ ਹਾਂ।
ਆਹ ਗੱਲ ਹੋਈ ਆ ਜੈਸੀ ਚਾਹਲ ਦੇ ਨਾਲ। ਸਾਡੇ ਵਿੱਚ ਜੋ ਮਨ ਵਟਾਓ ਸੀਗਾ ਉਹ ਦੂਰ ਹੋ ਗਿਆ। ਹੁਣ ਆਊਗਾ ਬੱਬੂ ਮਾਨ ਉਰੇ ਤਾਂ ਉਹਦੇ ਨਾਲ ਬੈਠ ਕੇ ਗੱਲ ਕਰਾਂਗੇ। ਉਹਨੇ ਜਾਣੀ ਇਹ ਦਾਅਵਾ ਨਹੀਂ ਕੀਤਾ ਕਿ ਪੱਕੀ ਉਹ ਗੱਲ ਕਰਾਊਂਗਾ, ਉਹ ਕਹਿੰਦਾ ਮੈਂ ਕਹੂੰਗਾ ਠੀਕ ਆ ਬੈਠ ਕੇ ਗੱਲ ਕਰੇ, ਅੱਗੇ ਉਹਦੀ ਮਰਜ਼ੀ ਆ ਉਹਨੇ ਗੱਲ ਕਰਨੀ ਆ ਜਾਂ ਨਹੀਂ ਕਰਨੀ ਗੱਲ। ਠੀਕ ਆ ਜੀ। ਕਮੈਂਟ ਪੜ੍ਹਦਾ ਇੱਕ ਮਿੰਟ। ਠੀਕ ਆ ਜੀ, ਚੱਕ ਕੇ ਰੱਖ ਕੰਮ ਬਾਈ। ਠੀਕ ਆ, ਧੰਨਵਾਦ ਵੀਰਿਓ। ਹਾਂ, ਇੱਕ ਬਾਈ ਕਹਿੰਦਾ ਬੱਬੂ ਮਾਨ ਇਹੋ ਜਿਹਾ ਨਹੀਂ ਹੈਗਾ, ਬਾਕੀ ਸਿੰਗਰਾਂ ਬਾਰੇ ਬੋਲ। ਸਾਰਿਆਂ ਬਾਰੇ ਬੋਲਦਾ ਬਾਈ ਮੈਂ, ਇਕੱਲੇ ਇੱਕ ਬਾਰੇ ਨਹੀਂ ਬੋਲਦਾ। ਅਤੇ ਬਾਕੀ ਬੱਬੂ ਮਾਨ ਨੂੰ ਤੁਸੀਂ ਸਭ ਤੋਂ ਉੱਤੇ ਮੰਨਦੇ ਹੋ ਸਿੰਗਰਾਂ ਦੇ ਵਿੱਚੋਂ, ਜੋ ਸਭ ਤੋਂ ਉੱਤੇ ਹੋਵੇ ਸਭ ਉਹਨੂੰ ਟਾਰਗੇਟ ਕਰਨਾ ਜ਼ਰੂਰੀ ਹੁੰਦਾ ਆ। ਬਾਕੀਆਂ ਨੇ ਤਾਂ ਆਪੇ ਟਾਰਗੇਟ ਹੋ ਜਾਣਾ ਜਦੋਂ ਉਹ ਬੰਦੇ ਨੂੰ ਆਪਾਂ ਨੇ ਕਿਹਾ। ਮੈਂ ਵਾਰ-ਵਾਰ ਕਹਿ ਰਿਹਾ, ਮੇਰੀ ਉਹਦੇ ਨਾਲ ਕੋਈ ਜਿੱਦ ਨਹੀਂ ਹੈਗੀ, ਮੇਰੀ ਜਿੱਦ ਸਿਰਫ ਤੇ ਸਿਰਫ ਲੱਚਰਤਾ ਦੇ ਨਾਲ ਆ, ਹੋਰ ਕਿਸੇ ਦੇ ਨਾਲ ਨਹੀਂ। ਚੰਗੇ ਗੀਤ ਗਾਉਣ, ਸਪੋਰਟ ਕਰਾਂਗੇ, ਠੀਕ ਆ। ਅਤੇ ਆ ਬਾਈ ਇੱਕ ਨੰਬਰ ਮੰਗ ਰਿਹਾ। ਵੀਰ ਮੈਂ ਨੰਬਰ ਨਹੀਂ ਦਿੰਦਾ ਕਿਸੇ ਨੂੰ, ਕਿਉਂਕਿ ਪੇਜ 'ਤੇ ਹਜ਼ਾਰਾਂ ਲੋਕ ਫੋਲੋਅਰ ਨੇ ਅਤੇ ਐਂ ਮੈਂ ਨੰਬਰ ਦੇਣ ਲੱਗ ਗਿਆ ਤਾਂ WhatsApp 'ਤੇ ਨੰਬਰ ਔਖਾ ਹੋ ਜਾਣਾ, ਫਿਰ ਮੈਨੂੰ ਮੈਸੇਜ ਸਾਂਭਣੇ ਹੀ ਔਖੇ ਹੋ ਜਾਣੇ। ਮੇਰੇ ਤੋਂ ਪੇਜ 'ਤੇ ਮੈਸੇਜ ਨਹੀਂ ਸਾਂਭ ਹੁੰਦੇ, ਮੈਂ WhatsApp 'ਤੇ ਕਿੱਥੇ ਸਾਂਭ ਲੂੰਗਾ। ਜੈਸੀ ਚਾਹਲ ਵਾਲੀ ਗੱਲ ਕਲੀਅਰ ਹੋ ਗਈ ਜੀ। ਆਪਾਂ ਨੇ ਹੁਣ ਕੋਈ ਵਾਰ-ਵਾਰ ਵੀਡੀਓ ਨਹੀਂ ਪਾਉਣੀ, ਜਦੋਂ ਜੋ ਪਹਿਲਾਂ ਪੈ ਗਈਆਂ ਵੀਡੀਓ ਪੈ ਗਈਆਂ। ਜੈਸੀ ਚਾਹਲ ਨੂੰ ਜੋ ਮੈਂ ਰਿਪਲਾਈ ਕੀਤਾ ਮੈਂ ਡਿਲੀਟ ਕਰੂੰਗਾ, ਉਹਨੇ ਜੋ ਮੈਨੂੰ ਰਿਪਲਾਈ ਕੀਤਾ ਸੀ ਉਹ ਡਿਲੀਟ ਕਰੂਗਾ। ਜੋ ਬੱਬੂ ਮਾਨ ਨਾਲ ਬਾਕੀ ਮਨ ਵਟਾਓ ਨੇ, ਉਹ ਕਹਿੰਦਾ ਬੈਠ ਕੇ ਨਿਬੇੜ ਲਿਓ, ਮੈਂ ਕੋਸ਼ਿਸ਼ ਕਰੂੰਗਾ ਵੀ ਤੇਰੀ ਗੱਲ ਕਰਵਾਵਾਂ ਉਹਦੇ ਨਾਲ। ਠੀਕ ਆ ਜੀ। ਇਸ ਤੋਂ ਬਾਅਦ ਆਪਾਂ ਨੇ ਉਂਝ ਕੋਈ ਵੀਡੀਓ ਨਹੀਂ ਪਾਉਣੀ। ਜਾਂ ਉਹਨੇ ਆਪ ਕਿਹਾ ਕਿ ਜਦੋਂ ਗਲਤ ਗੀਤ ਗਾਊਗਾ ਤਾਂ ਵੀਡੀਓ ਪਾ ਦੀ। ਠੀਕ ਆ, ਮੈਂ ਤਾਂ ਆਪ ਇਹੀ ਕਹਿ ਰਿਹਾ ਸੀਗਾ ਕਿ ਬੈਠ ਕੇ ਗੱਲ ਨਿਬੇੜ ਲਈਏ, ਵਾਰ-ਵਾਰ ਵੀਡੀਓ ਪਾਉਣ ਨਾਲ ਕੁਛ ਨਹੀਂ ਹੋਣਾ। ਉੱਧਰੋਂ ਉਹਨੇ ਗੀਤ ਗਾਈ ਜਾਣੇ ਆ, ਇੱਧਰੋਂ ਮੈਂ ਵੀਡੀਓ ਪਾਈ ਜਾਊਂਗਾ, ਉਹਦੇ ਨਾਲ ਕੋਈ ਸਿੱਟਾ ਨਹੀਂ ਨਿਕਲਣਾ। ਅਤੇ ਇਹ ਤੋਂ ਇਲਾਵਾ ਮੈਂ ਗੱਲ ਕਰਨਾ ਚਾਹੁੰਦਾ ਉਹਨਾਂ ਬਾਰੇ ਜੋ ਹੁਣ ਇੱਥੇ ਕਈ ਬੱਬੂ ਮਾਨ ਦੇ ਵੀ ਫੈਨ ਆਉਣਗੇ, ਕਈ ਮੇਰੇ ਪੇਜ ਦੇ ਫੋਲੋਅਰ ਵੀ ਆਉਣਗੇ। ਦੇਖੋ, ਇੱਕ ਦੂਜੇ ਨੂੰ ਗਾਲਾਂ ਨਹੀਂ ਕੱਢਣੀਆਂ ਇੱਥੇ, ਇਹ ਕੰਮ ਛੱਡੋ, ਗਾਲਾਂ ਕੱਢਣ ਦੇ ਵਿੱਚੋਂ ਕੁਛ ਨਹੀਂ ਨਿਕਲਣਾ, ਠੀਕ ਆ। ਅਤੇ ਹੋਰ ਬੜੀ ਸਪੋਰਟ ਕਰ ਰਹੇ ਨੇ ਵੀਰ, ਮਿਹਰਬਾਨੀ ਜੀ ਸਾਰਿਆਂ ਦੀ ਮਿਹਰਬਾਨੀ। ਇੱਕ ਕਹਿੰਦਾ ਅੰਮ੍ਰਿਤ ਮਾਨ ਦਾ ਜਲੂਸ ਕੱਢੀ, ਕੱਢਦੇ ਹਾਂ ਜੀ, ਕੋਈ ਗੱਲ ਨਹੀਂ, ਜ਼ਰੂਰ। ਲੁਧਿਆਣਾ ਪੰਜਾਬ, ਠੀਕ ਆ ਜੀ, ਮਿਹਰਬਾਨੀ ਵੀਰਿਓ। ਅਤੇ ਇੱਕ ਉਹ ਹੁਣ ਮੈਨੂੰ ਲੱਗਦਾ ਫੇਰ ਇੱਕ ਉਹ ਆਪਣਾ ਅੰਮ੍ਰਿਤਧਾਰੀ ਬਾਈ ਆ, ਇਹ ਅੰਮ੍ਰਿਤ ਛਕਿਆ ਹੋਇਆ ਬਟ ਅਜੇ ਰਹਿਤ ਨਹੀਂ ਨਿਭਾ ਰਿਹਾ ਪੂਰੀ, ਪੰਜ ਬਾਣੀਆਂ ਦਾ ਪਾਠ ਨਹੀਂ ਕਰਦਾ। ਅਤੇ ਉਹਨੇ ਕਿਹਾ ਸੀਗਾ ਕਿ ਤੂੰ ਦਿਖਾਵਾ ਕਰਦਾ ਕਿਰਪਾਨ ਦਾ, ਹੋ ਸਕਦਾ ਅੱਜ ਆਹ ਵੀਡੀਓ 'ਤੇ ਵੀ ਕਹਿ ਦੇਵੇ। ਦੇਖ ਵੀਰ, ਮੇਰੇ ਗੁਰੂ ਦਾ ਬਖਸ਼ਿਆ ਹੋਇਆ ਹਥਿਆਰ ਆ, ਮੈਂ ਤਾਂ ਹਿੱਕ ਨਾਲ ਲਾ ਕੇ ਰੱਖਦਾ ਆ, ਠੀਕ ਆ। ਮੈਨੂੰ ਇਹ ਇਹ ਚੀਜ਼ ਦਾ ਕੋਈ ਪਰਵਾਹ ਨਹੀਂ, ਕੋਈ ਮਰਜ਼ੀ ਬੋਲੇ। ਜਿਹੜੇ ਬੰਦੇ ਬੋਤਲ ਫੜ ਫੜ ਨੱਚਦੇ ਨੇ ਜਾਂ ਕੋਈ ਪੈਗ ਫੜ ਕੇ ਨੱਚਦਾ, ਉਹਨਾਂ ਬਾਰੇ ਬੋਲਿਆ ਕਰੋ, ਜੋ ਕਿ ਗਲਤ ਸੰਦੇਸ਼ ਦਿੰਦੇ ਨੇ, ਮੈ ਮੈਸੇਜ ਦਿੰਦੇ ਨੇ ਸਮਾਜ ਨੂੰ।
ਜੇ ਮੈਂ ਗੁਰੂ ਦਾ ਕਕਾਰ ਹਿੱਕ ਨਾਲ ਲਾ ਕੇ ਰੱਖਦਾ, ਕੱਲ੍ਹ ਨੂੰ ਕੋਈ ਬੰਦਾ ਦੇਖ ਕੇ ਗੁਰੂ ਵਾਲਾ ਹੀ ਬਣੂਗਾ। ਇਹਨੂੰ ਦੇਖ ਕੇ ਇਹਨੂੰ ਦੇਖ ਕੇ ਕੋਈ ਬੰਦਾ ਭਟਕਣ ਨਹੀਂ ਲੱਗ, ਕੋਈ ਆਸ਼ਕੀਆਂ ਨਹੀਂ ਕਰਨ ਲੱਗਿਆ, ਇਹਨੂੰ ਦੇਖ ਕੇ ਬੰਦਾ ਕੋਈ ਨਸ਼ਿਆਂ 'ਚ ਨਹੀਂ ਪੈਣ ਲੱਗਿਆ। ਮਾਣ ਆ ਆਪਣੇ ਗੁਰੂ ਦੀ ਸਿੱਖੀ 'ਤੇ ਮਾਣ ਆ, ਉਹਨੇ ਬਖਸ਼ਿਆ ਹਥਿਆਰ ਤਾਂ ਰੱਖਿਆ ਆ। ਹੁਣ ਉੱਦਣ ਇੱਕ ਗੱਲ ਕਹਿੰਦਾ ਸੀ, ਇਹ ਕਹਿੰਦਾ ਡੌਲੇ ਨਾ ਦਿਖਾਈ ਜਾਈ, ਹੁਣ ਇਹ ਨਾ ਕਹਿ ਫੇਰ ਮੈਂ ਡੌਲੇ ਦਿਖਾਉਣ ਲੱਗ ਗਿਆ। ਖੜ੍ਹ ਜਾ, ਚੱਲਦੇ ਆ, ਉਹਨੇ ਵੇੜ ਲਾ ਬਸ। ਹੁਣ ਕਿਤੇ ਇਹ ਨਾ ਕਹਿ ਜਾਣੀ ਫੇਰ ਡੌਲੇ ਦਿਖਾਉਣ ਲੱਗਿਆ। ਵੀਰੇ ਮਿਹਨਤਾਂ ਲਾਈਆਂ ਹੋਈਆਂ ਦਿਖਦੀਆਂ ਹੁੰਦੀਆਂ ਨੇ ਆਪਣੇ ਆਪ, ਮਿਹਨਤ ਦਿਖਾਉਣੀ ਨਹੀਂ ਪੈਂਦੀ ਹੁੰਦੀ ਕਿਸੇ ਨੂੰ, ਇਹ ਆਪਣੇ ਆਪ ਦਿਖਦੀ ਆ। ਅਤੇ ਬਾਕੀ ਜੋ ਟੈਟੂ ਬਣਾਏ ਨੇ ਡੌਲਿਆਂ 'ਤੇ ਐਂ ਕਰਕੇ ਦਿਖਾਉਣਾ ਵੀ ਇੱਥੇ ਆਹ ਟੈਟੂ ਲਿਖਾਇਆ, ਇੱਧਰਲੇ ਪਾਸੇ ਮੈਂ ਆਹ ਲਿਖਾਇਆ, ਇਹ ਗੁਰਮਤਿ ਦੇ ਬਿਲਕੁਲ ਇਹ ਖਿਲਾਫਤ ਆ ਗੁਰਮਤਿ ਦੀ। ਇਹ ਬੱਜਰ ਰਹਿ ਬੱਜਰ ਰਹਿਤਾਂ ਨੇ ਜੋ ਸਾਡੀਆਂ, ਜਿਵੇਂ ਕਿ ਅਸੀਂ ਕਿ ਕੋਈ ਰੋਮ ਦੀ ਬੇਅਦਬੀ ਨਹੀਂ ਕਰ ਸਕਦੇ, ਰੋਮਾਂ ਦੀ ਬੇਅਦਬੀ ਕਰੀ ਬੈਠਾ ਆ, ਗਲਤ ਗੱਲ ਆ ਇਹ। ਬਾਕੀ ਖੰਡਾ ਬਣਾਇਆ ਹੋਇਆ ਡੌਲੇ 'ਤੇ, ਬਹੁਤ ਪਵਿੱਤਰ ਨਿਸ਼ਾਨ ਆ ਉਹ। ਅੱਗੇ ਹੀ ਵਿਵਾਦ ਦਾ ਮੁੱਦਾ ਬਣਿਆ ਹੋਇਆ ਕਿ ਮੁੰਡੇ ਐਂ ਬਣਾਈ ਜਾਂਦੇ ਨੇ, ਕੋਈ ਇੱਕ ਓਂਕਾਰ ਲਿਖਾ ਲੈਂਦਾ ਆ, ਕੋਈ ਖੰਡਾ ਬਣਵਾ ਲੈਂਦਾ ਆ। ਇਸ ਤਰ੍ਹਾਂ ਬੇਅਦਬੀ ਨਾ ਕਰੋ। ਮੈਲਾਂ ਆਪਣੀਆਂ ਬਾਹਾਂ ਬਹੁਤ ਮੈਲੀਆਂ ਹੁੰਦੀਆਂ ਨੇ, ਗਰਮੀ ਗੁਰਮੀ ਆਉਂਦੀ ਰਹਿੰਦੀ ਆ, ਸਾਡੇ ਪਵਿੱਤਰ ਨਿਸ਼ਾਨਾਂ ਦੀ ਬੇਅਦਬੀ ਨਾ ਕਰੋ, ਠੀਕ ਹੈ। ਅਤੇ ਠੀਕ ਆ ਭਰਾ, ਮਿਹਰਬਾਨੀ ਸਾਰਿਆਂ ਦੀ ਮਿਹਰਬਾਨੀ। ਹਾਂ ਲੈ ਆਹ ਵੀਰ ਕਹਿ ਰਿਹਾ, ਕਹਿੰਦਾ ਬਾਈ ਕੜਾ ਸਹੀ ਹੱਥ 'ਚ ਪਾ ਲਾ। ਉਹ ਵੀਰੇ ਹੈਗਾ ਸੱਜਾ ਹੱਥ ਆ ਇਹ, ਕਿਰਪਾਨ ਵੀ ਤੈਨੂੰ ਦੂਜੇ ਪਾਸੇ ਦਿਖ ਰਹੀ ਹੋਣੀ ਆ। ਫਰੰਟ ਕੈਮਰੇ ਤੋਂ ਜਦੋਂ ਆਪਾਂ ਗੱਲ ਕਰਦੇ ਆ ਨਾ, ਕਨੈਕਸ਼ਨ ਫੇਰ ਵੀਕ ਹੋਈ ਜਾਂਦਾ। ਜਦੋਂ ਆਪਾਂ ਫਰੰਟ ਕੈਮਰੇ ਤੋਂ ਗੱਲ ਕਰਦੇ ਆ, ਜਦੋਂ ਫਰੰਟ ਕੈਮਰੇ ਨਾਲ ਗੱਲ ਕਰਨੀ ਆ ਤਾਂ ਆਪਣਾ ਆਪਾਂ ਨੂੰ ਪੁੱਠੇ ਪਾਸੇ ਦਿਖ, ਦੂਜੇ ਸਾਹਮਣੇ ਵਾਲੇ ਨੂੰ ਆਪਾਂ ਸੱਜਾ ਪਾਸਾ ਖੱਬਾ ਦਿਖਦਾ, ਖੱਬਾ ਪਾਸਾ ਸੱਜਾ ਦਿਖਦਾ ਆ। ਆਹ ਸੱਜਾ ਪਾਸਾ ਹੀ ਆ। ਹੂੰ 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 ਸਾਊਥ ਕੋਰੀਆ ਵਾਲਿਆਂ ਦੀ ਫੁੱਲ ਸਪੋਰਟ ਆ, ਮਿਹਰਬਾਨੀ ਜੀ ਮਿਹਰਬਾਨੀ। ਅਤੇ ਇਹ ਤੋਂ ਇਲਾਵਾ ਝੰਡੇ ਅਮਲੀ, ਝੰਡੇ ਅਮਲੀ ਦੀ ਵੀਰੇ ਬਹੁਤ ਹੋ ਗਈ, ਉਹ ਉਹਦੇ ਹੁਣ ਕਹਿਣ ਨਾਲ ਕੁਝ ਨਹੀਂ ਹੋਣਾਗਾ, ਲੋਕਾਂ ਨੂੰ ਪਤਾ ਆ ਉਹ ਕੀ ਆ। ਅੱਜ ਤੋਂ ਬਾਅਦ ਮੈਪੀ ਹੁੰਦਲ ਨੂੰ ਮੈਪੀ ਹੁੰਦਲ ਨਾ ਕਿਹੋ, ਉਹ ਮੈਪੀ ਹੁੰਦਲ ਹੁਣ ਝੰਡਾ ਬਣ ਚੁੱਕਿਆ, ਉਹਨੂੰ ਝੰਡਾ ਅਮਲੀ ਕਹਾਉਣ ਦਾ ਬਹੁਤ ਸ਼ੌਂਕ ਆ, ਉਹਨੂੰ ਝੰਡਾ ਅਮਲੀ ਉਹ ਕਿਹਾ ਕਰੋ। ਬੋਲੀ ਜਾਵੇ ਜੋ ਮਰਜ਼ੀ ਬੋਲੀ ਜਾਵੇ, ਕੋਈ ਪਰਵਾਹ ਨਹੀਂ, ਦੁੱਕੀ ਤਿੱਕੀ ਦੀ ਪਰਵਾਹ ਨਹੀਂ ਕਰੀਦੀ ਹੁੰਦੀ, ਠੀਕ ਆ। ਆਪਣਾ ਤਾਂ ਇਹ ਕੰਮ ਜੋ ਹੈਗਾ ਆਪਣਾ ਚੱਲਦਾ ਹੀ ਰਹਿਣਾ ਆ। ਅਤੇ ਭਰਾਵੋ ਬਾਣੀ ਨਾਲ ਜੁੜੋ, ਸਭ ਤੋਂ ਜ਼ਰੂਰੀ ਆ, ਠੀਕ ਆ ਭਰਾ। ਕੱਢੀ ਜਾਓ ਉਹਦਾ ਜਲੂਸ।
ਕੀ ਬੋਲਦਾ ਭਰਾ, ਮੈਨੂੰ ਨਹੀਂ ਪਤਾ ਲੱਗ ਰਿਹਾ, ਸਾਰੇ ਕਮੈਂਟਾਂ ਇੱਥੇ ਖਾਸੇ ਨੇ। ਕਿਹੜਾ ਕਮੈਂਟ ਆ? ਖੜ ਜਾ ਖੜ ਜਾ, ਹਨੀ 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 ਹਨੀ, ਰੁਕ ਜਾਓ ਯਾਰ, ਇਹ ਮੈਨੂੰ ਹੁਣ ਇਹਦਾ ਕਮੈਂਟ ਨਹੀਂ ਲੱਭ ਰਿਹਾ। ਉਹ ਦੁਬਾਰਾ ਕਰ ਕਮੈਂਟ, ਕੀ ਕਹਿਣਾ ਬਾਈ, ਮੈਨੂੰ ਤਾਂ ਇੱਥੇ ਲੱਭੇ ਨਹੀਂ ਰਿਹਾ ਤੇਰਾ ਕਮੈਂਟ। ਅੱਛਾ, ਲਾ ਲਾ ਜ਼ੋਰ ਕਾਕਾ, ਲਾ ਲਾ, ਜੋ ਮਰਜ਼ੀ ਕਰੀ ਜਾ। ਬਹੁਤ ਹੋ ਗਈ ਝੰਡੇ ਅਮਲੀ ਤਾਂ ਮੈਪੀ ਹੁੰਦਾ ਲਾ, ਉਹ ਪਤਾ ਲੱਗ ਗਿਆ ਮੈਨੂੰ, ਠੀਕ ਆ। ਅਤੇ ਬਾਕੀ ਅੱਜ ਆਪਾਂ ਗੱਲ ਕਰਾਂਗੇ ਆ ਦੂਜੇ ਦੇ ਬਾਰੇ, ਜੋ ਸ਼ੈਰੀ ਮਾਨ ਆ, ਇਹਦੇ ਸੰਬੰਧ ਵਿੱਚ ਗੱਲ ਕਰਾਂਗੇ, ਠੀਕ ਆ ਜੀ। ਗੱਲ ਜੋ ਸੀਗੀ ਉਹ ਕਲੀਅਰ ਹੋ ਗਈ। ਫੇਰ ਆਖਰ ਦੇ ਵਿੱਚ ਦੁਹਰਾਉਣਾ ਚਾਹੁੰਦਾ ਆ, ਬੱਬੂ ਮਾਨ ਦੇ ਸੰਬੰਧ ਵਿੱਚ ਪੁਰਾਣੇ ਜੋ ਗੀਤ ਨੇ ਉਹਨਾਂ ਦੀ, ਉਹ ਕਹਿੰਦਾ ਆਪਾਂ ਵਾਰ-ਵਾਰ ਵੀਡੀਓ ਨਹੀਂ ਪਾਉਣੀ, ਜਿਵੇਂ ਮੈਂ ਵੀ ਕਿਹਾ ਸੀਗਾ ਕਿ ਵਾਰ-ਵਾਰ ਵੀਡੀਓ ਪਾਉਣ ਦਾ ਕੋਈ ਫਾਇਦਾ ਨਹੀਂ ਹੈਗਾ, ਉੱਧਰੋਂ ਗੀਤ ਗਾਈ ਜਾਊਗਾ, ਮੈਂ ਵੀਡੀਓ ਪਾਈ ਜਾਊਂਗਾ, ਉਹਦਾ ਕੋਈ ਰਿਜ਼ਲਟ ਨਹੀਂ ਨਿਕਲਣਾ। ਉਹ ਗੱਲ ਹੋਈ ਆ ਜੈਸੀ ਚਾਹਲ ਦੇ ਨਾਲ, ਬੱਬੂ ਮਾਨ ਤੱਕ ਗੱਲ ਪਹੁੰਚ ਚੁੱਕੀ ਆ ਕਿ ਕੋਈ ਬੰਦਾ ਮਿਲਣਾ ਚਾਹੁੰਦਾ ਆ ਉਹਨੂੰ। ਆਹ ਗਾਹ ਪਿਆ ਹੋਇਆ ਆਸਟ੍ਰੇਲੀਆ ਦੇ ਵਿੱਚ, ਬੱਬੂ ਮਾਨ ਦੀ ਸਿਸਟਰ ਨੂੰ ਵੀ ਪਤਾ ਹੈ ਇਹ ਗੱਲ ਦਾ। ਅਤੇ ਆਪਾਂ ਬੈਠ ਕੇ ਜਿਹੜੇ ਪੁਰਾਣੇ ਉਹ ਕਹਿੰਦਾ ਮਨ ਮੁਟਾਵ ਨੇ ਆਪਣੇ ਬੈਠ ਕੇ ਕਲੀਅਰ ਕਰ ਲਈ, ਮੈਂ ਕੋਸ਼ਿਸ਼ ਕਰੂੰਗਾ ਨਾਲ ਬਿਠਾਉਣ ਦੀ। ਬਾਕੀ ਜੋ ਨਵੀਂ ਵੀਡੀਓ ਪਾਉਣੀ ਆ ਵਾਰ-ਵਾਰ ਕਹਿੰਦਾ ਨਾ ਪਾ ਬਾਈ, ਜੋ ਉਹ ਜੇ ਉਹ ਘਟੀਆ ਗੀਤ ਗਾਊਗਾ ਤਾਂ ਪਾਈ। ਬਾਕੀ ਕਹਿੰਦਾ ਬਾਕੀ ਜੋ ਸਿੰਗਰ ਆਉਂਦੇ ਨੇ ਉਹਨਾਂ ਬਾਰੇ ਬੋਲੋ, ਉਹ ਆਪਾਂ ਬੋਲ ਰਹੇ ਹਾਂ, ਸਾਰਿਆਂ ਵਾਲੇ ਬਾਰੇ ਬੋਲ ਰਹੇ ਹਾਂ। YouTube 'ਤੇ ਤੁਸੀਂ ਸਰਚ ਕਰ ਸਕਦੇ ਹੋ reply to Diljit, reply to ਜੋ ਜੋ ਹਨੀ ਸਿੰਘ, ਬਾਕੀਆਂ ਬਾਰੇ ਸਾਰਿਆਂ ਬਾਰੇ ਕਰ ਸਕਦੇ ਹੋ ਪਤਾ। ਆ ਬਾਈ ਕਹਿੰਦਾ ਗਰ ਦਸਮ ਗ੍ਰੰਥ ਦੇ ਨਿੰਦਕਾਂ ਲਈ ਕੀ ਵਿਚਾਰ ਨੇ ਵੀਰ ਜੀ? ਵੀਰ ਇਹ ਇਹਨੇ ਬਸ ਜੁੱਤੀਆਂ ਦੀ ਘਾਟ ਆ ਇਹਨਾਂ ਨੂੰ, ਕਦੇ ਬਹਿਸ ਦੇ ਵਿੱਚ ਜਿੱਤੇ ਹੈ ਨਹੀਂ ਇਹ। ਗਿਆਨੀ ਦਿੱਤ ਸਿੰਘ ਅਤੇ ਸਾਡੇ ਜੋ ਹੋਰ ਵੀ ਮਹਾਨ ਹੋਏ ਨੇ, ਕਹਿ ਲਓ ਭਾਈ ਕਾਹਨ ਸਿੰਘ ਨਾਭਾ ਜੀ ਹੋਏ ਨੇ, ਸੰਤ ਮਸਕੀਨ ਜੀ ਹੋਏ ਨੇ, ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਹੋਏ ਨੇ, ਹੋਰ ਵੀ ਬਹੁਤ ਵੱਡੇ ਵੱਡੇ ਵਿਦਵਾਨ ਹੋਏ ਨੇ ਜਿਨ੍ਹਾਂ ਨੇ ਇਹ ਬਾਣੀ ਪੜ੍ਹੀ ਵੀ ਆ, ਪ੍ਰਚਾਰ ਵੀ ਕੀਤਾ ਇਸ ਬਾਣੀ ਦਾ। ਧਿਆਨ ਨਾ ਦਿਓ ਇਹਨਾਂ ਵੱਲ, ਇਹ ਸਾਡੀ ਵੱਖਰੀ ਹੋਂਦ ਨੂੰ ਬਰਕਰਾਰ ਰੱਖਣ ਵਾਲਾ ਇੱਕ ਬਹੁਤ ਤਕੜਾ ਸੋਰਸ ਆ ਸਾਡੇ ਕੋਲ ਦਸਮ ਗ੍ਰੰਥ ਆ, ਜੋ ਗਲਤ ਅਰਥ ਕਰਕੇ ਇਹਦੇ ਫੈਲਾਏ ਜਾ ਰਹੇ ਨੇ ਲੋਕਾਂ ਦੇ ਵਿੱਚ, ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਪਰੇ ਰਹੋ ਚੰਗੇ ਬੰਦਿਆਂ। ਗੁਰਪ੍ਰੀਤ ਸਿੰਘ ਕੈਲੀਫੋਰਨੀਆ, ਭਾਈ ਗੁਰ ਗੁਰਪ੍ਰੀਤ ਸਿੰਘ ਕੈਲੀਫੋਰਨੀਆ 'ਤੇ ਇਹਨੇ ਬੜੇ ਇਲਜ਼ਾਮ ਲਾਏ ਜੀ, ਹਿੰਦੂ ਪਰਿਵਾਰ ਦੇ ਵਿੱਚੋਂ ਇਹ ਆਹ ਬੋਲਦਾ, ਇਹ ਗਲਤ ਪ੍ਰਚਾਰ ਕਰ ਰਿਹਾ, ਇਹ ਹਿੰਦੂਇਜ਼ਮ ਨਾਲ ਜੋੜ ਰਿਹਾ ਸਿੱਖ ਧਰਮ ਨੂੰ। ਉਹਨੇ ਬਿਲਕੁਲ ਨਹੀਂ ਜੋੜਿਆ ਇਸ ਤਰ੍ਹਾਂ। ਮੈਂ ਵੀ ਜਦ ਪਹਿਲੀ ਵਾਰ ਪੋਸਟ ਸੁਣੀ, ਮੈਂ ਕਿਹਾ ਪਤਾ ਨਹੀਂ ਇਹੋ ਜਿਹੀ ਗੱਲ ਹੋ, ਮੈਂ ਪੜ੍ਹੀ ਦੇਖੀ ਵੀਡੀਓ ਕੋ ਇਹਨਾਂ ਵੱਲੋਂ ਮਿਸ਼ਨਰੀਆਂ ਵੱਲੋਂ ਪਾਈਆਂ ਹੋਈਆਂ ਵੀਡੀਓ, ਮੈਂ ਪਤਾ ਨਹੀਂ ਕਿਤੇ ਬੰਦਾ ਇਹੋ ਜਿਹਾ ਹੋਊ, ਬਟ ਇਹੋ ਜਿਹਾ ਬੰਦਾ ਬਿਲਕੁਲ ਹੈ ਨਹੀਂ। ਉਹ ਬਹੁਤ ਜ਼ਿਆਦਾ ਗਿਆਨਵਾਨ ਬੰਦਾ ਆ, ਆਪਾਂ ਸਪੋਰਟ ਕਰਦੇ ਹਾਂ ਗੁਰਪ੍ਰੀਤ ਸਿੰਘ ਕੈਲੀਫੋਰਨੀਆ ਦੀ, ਬਹੁਤ ਜ਼ਿਆਦਾ ਵਧੀਆ ਗੱਲਾਂ ਕਰਦਾ ਬਾਈ, ਸਾਡਾ ਵੀਰ ਆ। ਉਹ ਹਿੰਦੂ ਫੈਮਿਲੀ ਦੇ ਵਿੱਚੋਂ ਸੀਗਾ, ਕੋਈ ਗੱਲ ਨਹੀਂ, ਉਹ ਹੁਣ ਸਿੱਖ ਧਰਮ ਦੇ ਵਿੱਚ ਆ ਗਿਆ, ਉਹਦਾ ਸਵਾਗਤ ਕਰੋ। ਇਹ ਕੋਈ ਬੰਦਿਆਂ ਵਾਲੀ ਗੱਲ ਥੋੜ੍ਹੀ ਹੈ ਕਿ ਤੁਸੀਂ ਸਿੱਖਾਂ ਦੇ ਜੰਮ ਪਏ ਤਾਂ ਤੁਸੀਂ ਸਿੱਖ ਧਰਮ ਦਾ ਠੇਕਾ ਲੈ ਲਿਆ ਕਿ ਹੋਰ ਬੰਦਾ ਆ ਹੀ ਨਹੀਂ ਸਕਦਾ ਵਿੱਚ।
ਕਹਿੰਦਾ ਬਾਈ ਇੰਨਾ ਟਾਈਮ ਕਿੱਦਾਂ ਮਿਲਦਾ ਗਾਣੇ ਸੁਣਨ ਨੂੰ? ਗਾਣੇ ਸੁਣਨ ਨੂੰ ਬਾਈ ਬਹੁਤੇ ਟਾਈਮ ਦੀ ਲੋੜ ਹੀ ਨਹੀਂ, ਗਾਣਾ ਹੁੰਦਾ ਹੀ ਚਾਰ ਪੰਜ ਮਿੰਟ ਦਾ ਆ। ਗਾਣੇ ਆਪਾਂ ਸੁਣਦੇ ਨਹੀਂ ਹੈਗੇ, ਬਸ ਇੰਨਾ ਕੁ ਚੈੱਕ ਕਰਨਾ ਹੁੰਦਾ ਕਿ ਬਈ ਗਲਤ ਨਾ ਬੋਲ ਰਿਹਾ ਹੋਵੇ ਕੋਈ, ਸਾਡੇ ਯੂਥ ਨੂੰ ਸੇਧ ਕੀ ਦੇ ਰਿਹਾ ਆ, ਉਹ ਗੱਲ ਦੇਖਣੀ ਹੁੰਦੀ ਆਪਾਂ ਨੇ। ਚਲੋ ਚੰਗਾ ਜੀ, ਬਹੁਤ ਅਤੇ ਹੁਣ ਵੀਡੀਓ ਬਹੁਤ ਲੰਬੀ ਹੋ ਗਈ, ਤੇਰਾਂ ਮਿੰਟ ਦੀ ਹੋ ਗਈ। ਅਤੇ ਪੰਜਾਬੀ ਲਾਈਵ ਵੀਡੀਓਜ਼ ਵਾਲੇ ਨੂੰ ਮੈਂ ਧੰਨਵਾਦ ਕਰਨਾ ਚਾਹੁੰਦਾ, ਬਾਈ ਮੇਰੀਆਂ ਬਹੁਤ ਵੀਡੀਓ ਪਾਉਂਦਾ ਆ, ਧੰਨਵਾਦ ਵੀਰੇ, ਅਤੇ ਆਹ ਵੀਡੀਓ ਜ਼ਰੂਰ ਪਾਈ, ਠੀਕ ਆ। ਬੱਬੂ ਮਾਨ ਨੂੰ ਮੈਂ ਕਹਿਣਾ ਚਾਹੁੰਦਾ, ਉਹਦੇ ਤੱਕ ਕਿਉਂਕਿ ਗੱਲ ਪਹੁੰਚਣ ਲੱਗ ਗਈ, ਤੇਰੇ ਨਾਲ ਮੇਰੀ ਕੋਈ ਮੇਰੀ ਕੋਈ ਜਿੱਦ ਨਹੀਂ ਹੈਗੀ, ਮੇਰੀ ਜਿੱਦ ਆ ਸਿਰਫ ਅਤੇ ਸਿਰਫ ਲੱਚਰਤਾ ਦੇ ਨਾਲ, ਠੀਕ ਆ। ਚੰਗੇ ਗੀਤ ਗਾ ਰਿਹਾ, ਸਲਿਊਟ ਆ, ਬਟ ਜੋ ਮਾੜੇ ਗੀਤ ਪਹਿਲਾਂ ਗਾ ਚੁੱਕੇ ਆ ਬਾਈ ਬਣ ਕੇ, ਉਹ ਗੀਤਾਂ ਨੂੰ ਸਟੇਜ 'ਤੇ ਨਾ ਗਾਇਆ ਕਰ। ਸਾਡਾ ਯੂਥ ਆ ਜੋ ਜਦੋਂ ਕਿਸੇ ਵੱਲ ਦੇਖ ਕੇ ਜਾਂ ਜੱਸੜ ਉਹਨਾਂ ਵੱਲ ਦੇਖ ਕੇ ਜਦੋਂ ਉਹਨੇ ਪੱਗਾਂ ਬੰਨ੍ਹਣੀਆਂ ਸ਼ੁਰੂ ਕੀਤੀਆਂ ਨੇ ਮੁੰਡਿਆਂ ਨੇ, ਤਾਂ ਫਿਰ ਇਹਦੇ ਵਿੱਚ ਵੀ ਕੋਈ ਸ਼ੱਕ ਨਹੀਂ ਹੈਗਾ ਕਿ ਬੰਦਾ ਆਸ਼ਕੀ ਵਾਲੇ ਗੀਤ ਗਾਵੇ ਜਾਂ ਕੁਛ ਕਰੇ ਤਾਂ ਯੂਥ ਉਹ ਪਾਸੇ ਨੂੰ ਨਹੀਂ ਜਾਊਗਾ। ਯੂਥ ਨੂੰ ਚੰਗੇ ਪਾਸੇ ਲਿਆਓ, ਜ਼ਿੰਮੇਵਾਰ ਬੰਦੇ ਹੋ। ਅਤੇ ਇਹ ਕਦੇ ਨਹੀਂ ਹੋ ਸਕਦਾ ਕਿ ਬੱਬੂ ਮਾਨ ਚੰਗੇ ਗੀਤ ਗਾਈ ਜਾਵੇ, ਧਾਰਮਿਕ ਗੀਤ ਗਾਈ ਜਾਵੇ ਅਤੇ ਇਹ ਫਲੋਪ ਹੋ ਜਾਊਗਾ। ਉਹ ਉਸ ਲੈਵਲ 'ਤੇ ਪਹੁੰਚ ਚੁੱਕਿਆ ਜਿੱਥੋਂ ਬੰਦਾ ਫਲੋਪ ਨਹੀਂ ਹੁੰਦਾ, ਠੀਕ ਹੈ ਜੀ। ਚਲੋ ਚੰਗਾ ਜੀ, ਮਿਹਰਬਾਨੀ। ਆ ਜਿਹੜੇ ਹੀਣ ਭਾਵਨਾ ਦਾ ਸ਼ਿਕਾਰ ਹੋ ਜਾਂਦੇ ਨੇ ਵੀ ਤੂੰ ਡੌਲੇ ਦਿਖਾਉਣਾ, ਆਹ ਕਰਦਾ, ਉਹ ਕਰਦਾ, ਵੀਰੇ ਮਿਹਨਤਾਂ ਲਾਓ, ਇਹ ਇਹ ਆਪੇ ਦਿਖਦੇ ਨੇ, ਦਿਖਾਉਣ ਦੀ ਲੋੜ ਨਹੀਂ ਪੈਂਦੀ ਇਹਨਾਂ ਨੂੰ, ਠੀਕ ਆ ਜੀ। ਚੰਗਾ ਜੀ। ਹਰਜੀਤ ਕੌਰ ਭੈਣ ਜੀ ਕਹਿ ਰਹੇ ਨੇ ਰੱਬ ਰਾਖਾ ਵੀਰ ਜੀ, ਧੰਨਵਾਦ ਭੈਣ ਜੀ। From New Zealand full support, ਠੀਕ ਆ ਜੀ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ, ਆਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਮੈਂ ਹੁਣ ਘੱਟ ਕਹਿਣਾ ਹੁੰਦਾ ਕਿ ਆਮ ਬਹੁਤਾ ਕਹਿੰਦਾ ਨਹੀਂ ਗਾ ਕਿ ਸ਼ੇਅਰ ਕਰਿਓ, ਦੱਬ ਕੇ ਸ਼ੇਅਰ ਕਰਿਓ ਵੀਡੀਓ ਇਹ। ਅਤੇ ਇੱਕ ਦੀਪਕ ਸੀਗਾ, ਸਿੱਖਾਂ ਬਾਰੇ ਗਲਤ ਬੋਲ ਰਿਹਾ ਸੀ, ਉਹਨੂੰ ਕੱਲ੍ਹ ਰਿਪਲਾਈ ਕੀਤਾ, ਉਹ ਵੀਡੀਓ ਜ਼ਰੂਰ ਦੇਖ ਲਿਓ। ਉਹ ਵੀ ਵੀਡੀਓ YouTube, ਮੈਂ ਪੰਜਾਬੀ ਲਾਈਵ ਵੀਡੀਓਜ਼ ਵਾਲੇ ਨੂੰ ਮੇਰੀ ਬੇਨਤੀ ਆ ਵੀਰ, ਉਹ ਵੀਡੀਓ ਵੀ ਜ਼ਰੂਰ ਪਾ ਦੀ, ਠੀਕ ਆ। ਚਲੋ ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।